ਬਰਾੜ ਜੈਸੀ ਦੀ ਲਿਖੀ ਹੋਈ ਪੁਸਤਕ ਇੱਜ਼ਤਦਾਰ ਘਰਾਂ ਦੀਆਂ ਕੁੜੀਆਂ। ਆਖਰੀ ਵਾਰ। ਆਖਰੀ ਵਾਰ ਮਿਲਣਾ ਇੰਜ ਹੋਇਆ ਕਿ ਮੈਂ ਉਹਨੂੰ ਛੂਹਣਾ ਚਾਹਿਆ, ਪਰ ਛੂਹ ਨਾ ਸਕੀ। ਮੈਂ ਫੁੱਟ ਕੇ ਰੋਣਾ ਚਾਹਿਆ, ਪਰ ਰੋ ਨਾ ਸਕੀ। ਆਖਰੀ ਵਾਰ ਮਿਲਣਾ ਇੰਜ ਹੋਇਆ, ਗਲਵੱਕੜੀ ਪਾਉਣ ਦੀ ਰੀਝ ਅੰਦਰ ਹੀ ਦੱਬ ਲਈ। ਕੋਈ ਗੱਲ ਕਹਿਣੀ ਸੀ, ਪਰ ਮੂੰਹ 'ਚ ਹੀ ਚੱਬ ਲਈ। ਆਖਰੀ ਵਾਰ ਮਿਲਣਾ ਇੰਜ ਵੀ ਤਾਂ ਹੋਇਆ, ਵਾਅਦਾ ਉਮਰਾਂ ਦਾ ਕਰਨਾ ਸੀ, ਪਰ ਕਰ ਨਾ ਸਕੀ। ਤੱਕਣਾ ਚਾਹੁੰਦੀ ਸੀ ਚੁੱਪਚਾਪ, ਪਰ ਚੁੱਪ ਉਸਦੀ ਜਰ ਨਾ ਸਕੀ। ਆਖਰੀ ਵਾਰ ਮਿਲੇ ਸੀ ਉਦੋਂ, ਪਤਾ ਨਹੀਂ ਦੁਬਾਰਾ ਮਿਲਾਂਗੇ ਜਾਂ ਨਹੀਂ। ਜੇ ਮਿਲੇ ਵੀ ਤਾਂ ਪਤਾ ਨਹੀਂ ਜੁੜਾਂਗੇ ਜਾਂ ਨਹੀਂ। ਜੇ ਜੁੜੇ ਵੀ ਤਾਂ ਪਤਾ ਨਹੀਂ ਨਿਭਾਂਗੇ ਜਾਂ ਨਹੀਂ। ਆਖਰੀ ਵਾਰ ਇੰਜ ਕਿਉਂ ਮਿਲੇ ਸੀ ਆਪਾਂ? ਧੰਨਵਾਦ।